ਤੁਸੀਂ ਦੇਖ ਰਹੇ ਹੋ ਜੀ Anmol Kirtan Vlogs UK। ਤੇ ਲਓ ਅੱਜ ਤੁਹਾਨੂੰ ਵਿਆਹ ਦੀ ਭਾਜੀ ਬਣਦੀ ਆਪਾਂ ਲਾਈਵ ਆ। ਤੇ ਆ ਦੇਖ ਸਕਦੇ ਹੋ ਜੀ ਤੁਸੀਂ, ਮੈਂ ਆ ਗੁਰਪ੍ਰੀਤ ਸਿੰਘ ਚਾਹਲ ਤੇ ਤੁਸੀਂ ਦੇਖ ਰਹੇ ਹੋ Anmol Kirtan Vlogs UK। ਤੇ ਆਹ ਚੀਜ਼ਾਂ ਹੁਣ ਬੇਸ਼ੱਕ ਅਸੀਂ ਰੈਡੀਮੇਡ ਲਿਆਉਣ ਲੱਗ ਗਏ ਹਾਂ ਆਮ ਤੌਰ ਤੇ ਵਿਆਹਾਂ ਦੇ ਵਿੱਚ, ਪਰ ਅਸੀਂ ਵਿਆਹ ਦੇ ਉੱਤੇ ਜਦੋਂ ਵੀ ਬੱਚਿਆਂ ਦੇ ਵਿਆਹ ਕਰੀਏ ਤੇ ਉਦੋਂ ਇਹ ਚੀਜ਼ਾਂ ਲਾਈਵ ਜਿਹੜੀਆਂ ਆਪਣੀਆਂ ਘਰੇ ਆਪ ਤਿਆਰ ਕਰਵਾਈਏ, ਤੇ ਉਹਦੇ ਨਾਲ ਇੱਕ ਤਾਂ ਕੁਆਲਿਟੀ ਵਧੀਆ ਮਿਲਦੀ ਹੈ ਤੇ ਤੁਹਾਡੀ ਮਨਪਸੰਦ ਦੀ ਚੀਜ਼ ਜਿਹੜੀ ਤਿਆਰ ਹੋ ਜਾਂਦੀ ਹੈ ਤੇ ਤੁਹਾਨੂੰ ਪਤਾ ਹੁੰਦਾ ਵੀ ਤੁਸੀਂ ਕਿਹੜਾ ਘਿਓ ਤੇਲ ਇਹਦੇ ਵਿੱਚ ਯੂਜ਼ ਕੀਤਾ ਤੇ ਉਹ ਸਾਰਾ ਪਤਾ ਲੱਗਦਾ ਰਹਿੰਦਾ। ਤੇ ਆਹ ਦੇਖ ਸਕਦੇ ਹੋ ਤੁਸੀਂ, ਆਹ ਸਾਰਾ ਕੁਛ ਪਕਵਾਨ ਬਣ ਕੇ ਤਿਆਰ ਹੋ ਗਏ ਨੇ, ਮੱਠੀਆਂ ਨੇ ਤੇ ਆਹ ਸਾਰੀ ਚੀਜ਼ਾਂ ਤੁਹਾਨੂੰ ਕੱਲੀ ਕੱਲੀ ਚੀਜ਼ ਦਿਖਾਉਂਦੇ ਆ। ਤੇ ਕੁਛ ਆਈਟਮਾਂ ਹਾਲੇ ਤਿਆਰ ਹੋ ਰਹੀਆਂ ਨੇ ਹੌਲੀ ਹੌਲੀ। ਤੇ ਆਹ ਦੇਖੋ ਗੁੜ ਵਾਲੇ, ਇਹ ਗੁੜ ਵਾਲੇ ਸ਼ੱਕਰਪਾਰੇ ਨੇ ਜੀ। ਦੇਖ ਸਕਦੇ ਹੋ ਗੁੜ ਵਾਲੇ ਸ਼ੱਕਰਪਾਰੇ ਤਿਆਰ ਹੋ ਰਹੇ ਨੇ। ਆਹ ਦੇਖ ਸਕਦੇ ਹੋ ਸਾਰੀਆਂ ਚੀਜ਼ਾਂ, ਜਿੱਦਾਂ ਹਰ ਚੀਜ਼ ਜਿਹੜੀ ਆ ਆਪਾਂ ਜਦੋਂ ਆਪਣੀ ਤਿਆਰ ਕਰਵਾਈ ਹੋਊਗੀ ਆਪਾਂ ਨੂੰ ਅੱਛਾ ਲੱਗਦਾ। ਡਬਲ ਟੱਚ ਕਰਕੇ ਲਾਈਕ ਜ਼ਰੂਰ ਕਰ ਦਿਓ ਜੀ। ਧੰਨਵਾਦ ਤੁਹਾਡਾ ਸਾਰਿਆਂ ਦਾ। Thank you Anmol Kirtan Vlog ਦੇ ਨਾਲ ਸਾਂਝ ਬਣਾਉਣ ਦੇ ਲਈ। ਆਹ ਡੱਬੇ ਪੈਕ ਹੋ ਰਹੇ ਨੇ। ਲਓ ਜੀ, ਆਹ ਸਾਰਾ ਦੇਖ ਸਕਦੇ ਹੋ ਤੁਸੀਂ, ਲੱਡੂ ਵੀ ਆ ਗਏ। ਲਓ ਜੀ, ਇਹਦਾ ਕਿੱਦਾਂ ਵੇਟ ਕਰਕੇ ਪਾਉਂਦੇ ਹੋ ਭਾਜੀ? ਓਕੇ। ਲਓ ਜੀ, ਆਹ ਲਓ ਤਿਆਰ ਹੋ ਗਏ ਡੱਬੇ। ਲਓ ਦੇਖੋ ਕਿਸ ਤਰ੍ਹਾਂ ਤਿਆਰ ਹੋ ਰਹੇ ਨੇ ਡੱਬੇ ਵਿਆਹ ਦੇ ਭਾਜੀ ਦੇ। ਇਹਦੇ ਵਿੱਚ ਜਿੱਦਾਂ ਅਸੀਂ ਕੁੱਲ ਚਾਰ ਆਈਟਮਾਂ ਕੀਤੀਆਂ ਨੇ, ਲੱਡੂ ਹੋ ਗਏ ਵਿਆਹ ਦੇ ਤੇ ਸ਼ੱਕਰਪਾਰੇ ਦੋ ਤਰ੍ਹਾਂ ਦੇ ਨੇ, ਇੱਕ ਜਦੋਂ ਦੇਖ ਰਹੇ ਹੋ ਤੁਸੀਂ ਉਹ ਚੀਨੀ ਵਾਲੇ ਨੇ ਤੇ ਆਹ ਗੁੜ ਵਾਲੇ ਸ਼ੱਕਰਪਾਰੇ ਨੇ, ਜਿਨ੍ਹਾਂ ਨੂੰ ਸਾਡੇ ਮਾਲਵਈ ਦੇ ਵਿੱਚ, ਮਾਲਵਾ ਭਾਸ਼ਾ ਦੇ ਵਿੱਚ ਇਹਨਾਂ ਨੂੰ ਖੁਰਮੇ ਕਹਿ ਦਿੰਦੇ ਹਾਂ ਅਸੀਂ।
ਲਓ ਜੀ, ਹੁਣ ਤੁਹਾਨੂੰ ਦੇਖਦੇ ਹਾਂ ਕੀ ਕੁਛ ਤਿਆਰ ਹੋ ਰਿਹਾ ਇੱਥੇ ਹੁਣ। ਲਓ ਦੇਖੋ ਸਾਰੀਆਂ ਵਿਆਹ ਦੀਆਂ ਰੌਣਕਾਂ। ਡਬਲ ਟੱਚ ਕਰਕੇ ਲਾਈਕ ਕਰ ਦਿਓ ਜੀ ਸਕਰੀਨ ਤੇ। ਜਿਨ੍ਹਾਂ ਨੇ ਵੀ ਹਾਲੇ ਤੱਕ Anmol Kirtan Vlogs UK ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਉਹ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦੀ ਹਾਂ ਤੁਹਾਡੇ ਸਾਰਿਆਂ ਦੇ। ਲਓ ਹੁਣ ਤਿਆਰ ਹੋ ਰਹੇ ਨੇ ਭਾਜੀ ਦੇ ਡੱਬੇ। ਅੰਦਰੋਂ ਖਾਲੀ ਡੱਬੇ ਲੈ ਕੇ ਆ ਚੁੱਕ ਕੇ ਪੁੱਤ। ਲਓ ਜੀ, ਤਿਆਰੀਆਂ ਚੱਲ ਰਹੀਆਂ ਨੇ ਸਾਡੀਆਂ ਭਾਜੀ ਪੈਕ ਹੋਣ ਦੀਆਂ। ਅੱਗੇ ਭੱਠੀ ਚੜਾਉਂਦੇ ਹਾਂ ਆਪਾਂ ਵਿਆਹਾਂ ਨੂੰ। ਅੱਜ ਕੱਲ੍ਹ ਸਾਰਾ ਕੁਝ ਬੇਸ਼ੱਕ ਰੈਡੀਮੇਡ ਆ ਗਿਆ, ਪਰ ਜੋ ਆਨੰਦ ਆਪਾਂ ਘਰ ਦੀ ਚੀਜ਼ ਬਣਾ ਕੇ ਉਹਦਾ ਟੇਸਟ, ਕੁਆਲਿਟੀ, ਹਰ ਇੱਕ ਪੱਖ ਤੋਂ ਸੰਤੁਸ਼ਟੀ ਦੇ ਨਾਲ ਅਸੀਂ ਇਹ ਚੀਜ਼ਾਂ ਖਾ ਸਕਦੇ ਹਾਂ। ਕਿਉਂਕਿ ਅੱਜ ਕੱਲ੍ਹ ਤੁਸੀਂ ਦੇਖਦੇ ਹੋ ਬੇਸ਼ੱਕ ਬਾਜ਼ਾਰੂ ਤੌਰ ਦੇ ਉੱਤੇ ਬਹੁਤ ਸਾਰੇ ਵੱਡੇ ਵੱਡੇ ਬ੍ਰਾਂਡ ਅੱਜ ਬਾਜ਼ਾਰ ਦੇ ਵਿੱਚ ਆ ਗਏ ਨੇ, ਪਰ ਕਹਿੰਦੇ ਹੁੰਦੇ ਨੇ ਵੀ ਜੋ ਕੁਛ ਆਪਣੇ ਸਾਹਮਣੇ ਬਣੇ, ਜੋ ਕੁਛ ਹੱਥੀਂ ਬਣੇ, ਉਹਦੀ ਰੀਸ ਹੀ ਵੱਖਰੀ ਆ। ਸੋ ਇਸ ਕਰਕੇ ਇਹ ਜਿਹੜੀਆਂ ਚੀਜ਼ਾਂ ਜਦੋਂ ਆਪਾਂ ਆਪ ਤਿਆਰ ਕਰਵਾਈਆਂ, ਆਪਾਂ ਨੂੰ ਇਹਨਾਂ ਚੀਜ਼ਾਂ ਦਾ ਭਰੋਸਾ ਹੁੰਦਾ ਵੀ ਅਸੀਂ ਕਿਹੜਾ ਇਹਦੇ 'ਚ ਆਇਲ ਯੂਜ਼ ਕੀਤਾ, ਕਿਹੜਾ ਮੈਦਾ, ਕਿਹੜੀ ਚੀਨੀ, ਕੀ ਯੂਜ਼ ਕੀਤਾ। ਬੇਸ਼ੱਕ ਮਿੱਠਾ ਅੱਜ ਕੱਲ੍ਹ ਵੈਸੇ ਡਾਕਟਰ ਮਨ੍ਹਾ ਕਰ ਦਿੰਦੇ ਨੇ ਖਾਣ ਵਾਸਤੇ ਲੋਕਾਂ ਨੂੰ, ਪਰ ਅੱਗੇ ਜਿਹੜੇ ਸਿਆਣੇ ਲੋਕ ਹੁੰਦੇ ਸੀ, ਵੱਡੀ ਉਮਰ ਦੇ ਲੋਕ ਸੀਗੇ, ਉਹ ਇੰਨਾ ਇੰਨਾ ਲੱਡੂ ਖਾ ਜਾਂਦੇ ਸੀਗੇ ਅਤੇ ਇੰਨਾ ਮਿੱਠੇ ਅਤੇ ਹੋਰ ਖੁਰਮੇ ਵਗੈਰਾ, ਇਹ ਚੀਜ਼ਾਂ ਸਾਰੀਆਂ ਖਾ ਜਾਂਦੇ ਸੀਗੇ। ਅੱਜ ਅਗਰ ਜਿਹਨੂੰ ਵੀ ਆਪਾਂ ਕਹਿੰਦੇ ਹਾਂ, ਅਗਲਾ ਕਹਿੰਦਾ ਜੀ ਯਾਰ ਮੱਠੀਆਂ ਹੀ ਹੋਣ ਬਸ, ਇੱਕ ਅੱਧੀ ਮੱਠੀ ਖਾ ਲੈਂਦਾ ਅਗਲਾ। ਉਹ ਵੀ ਮੱਠੀ ਵੀ ਅੱਜ ਕੱਲ੍ਹ ਜ਼ਿਆਦਾ ਅਗਲਾ ਕਹਿੰਦਾ ਵੀ ਆਇਲੀ ਹੈ ਜੀ, ਇਹ ਵੀ ਲੋਕ ਜ਼ਿਆਦਾ ਅਵਾਇਡ ਕਰਨ ਲੱਗ ਗਏ ਨੇ ਇਹਨਾਂ ਚੀਜ਼ਾਂ ਨੂੰ। ਪਰ ਜਿਹੜੀਆਂ ਬਾਜ਼ਾਰੂ ਚੀਜ਼ਾਂ ਅਸੀਂ ਜ਼ਿਆਦਾ ਖਾਣ ਲੱਗ ਗਏ, ਉਹ ਕਿਤੇ ਨਾ ਕਿਤੇ ਅਸੀਂ ਆਪਣੀ ਸਿਹਤ ਦੇ ਨਾਲ ਆਪੇ ਖਿਲਵਾੜ ਕਰਦੇ ਹਾਂ। ਅਤੇ ਕੋਸ਼ਿਸ਼ ਕਰਿਆ ਕਰੋ ਵੀ ਵਿਆਹਾਂ ਸ਼ਾਦੀਆਂ ਦੇ ਵਿੱਚ ਬੱਚੇ ਬੱਚੀਆਂ ਦੀਆਂ ਜਦੋਂ ਆਪਾਂ ਖੁਸ਼ੀਆਂ ਮਨਾਉਂਦੇ ਹਾਂ, ਉਦੋਂ ਆਪ ਇਹ ਸਾਰਾ ਕੁਛ ਤਿਆਰ ਕਰਵਾਓ ਤਾਂ ਕਿ ਜਿਹੜੀ ਕੁਆਲਿਟੀ ਹੈ ਨਾ, ਉਹ ਤੁਹਾਡੀ ਪ੍ਰੋਪਰ ਹੋਵੇ ਅਤੇ ਤੁਸੀਂ ਉਹਦੇ ਨਾਲ ਤੁਹਾਨੂੰ ਪਤਾ ਹੋਵੇ ਵੀ ਅਸੀਂ ਕਿਹੜਾ ਕਿਸ ਤਰ੍ਹਾਂ ਦਾ ਰਿਫਾਇੰਡ ਯੂਜ਼ ਕੀਤਾ, ਕਿਸ ਤਰ੍ਹਾਂ ਦਾ ਅਸੀਂ ਘਿਓ ਯੂਜ਼ ਕਰ ਰਹੇ ਹਾਂ, ਕਿਸ ਤਰ੍ਹਾਂ ਦਾ ਮੈਦਾ, ਚੀਨੀ, ਹੈ ਨਾ, ਅਤੇ ਮਸਾਲੇ ਕੀ ਅਸੀਂ ਪਾਏ ਨੇ, ਸਾਨੂੰ ਆਪ ਨੂੰ ਪਤਾ ਹੋਵੇ। ਆਹ ਹੁਣ ਦੇਖ ਸਕਦੇ ਹੋ ਜਿੱਦਾਂ ਹੁਣ ਆਹ ਸਾਰੇ ਅਸੀਂ ਆਹ ਸ਼ੱਕਰਪਾਰੇ ਤਿਆਰ ਕਰਾਏ ਨੇ, ਗੁੜ ਦੇ ਵਿੱਚ ਤਿਆਰ ਕਰਾਏ ਨੇ ਅਤੇ ਗੁੜ ਵੀ ਐਨ ਵਧੀਆ ਅੱਛੀ ਕੁਆਲਿਟੀ ਦਾ ਜਿਹੜਾ ਅਸੀਂ ਲੈ ਕੇ ਆਏ ਹਾਂ। ਅਤੇ ਆਮ ਤੌਰ ਦੇ ਉੱਤੇ ਕੀ ਹੁੰਦਾ ਵੀ ਦੁਕਾਨਾਂ 'ਤੇ ਜਿਹੜੀਆਂ ਚੀਜ਼ਾਂ ਅਗਲੇ ਨੇ ਬਣਾਉਣੀਆਂ ਨੇ ਅਤੇ ਉਹਦੇ 'ਚ ਜ਼ਿਆਦਾ ਤੋਂ ਜ਼ਿਆਦਾ ਮਾਰਜਨ ਹੁੰਦਾ ਉਹਨਾਂ ਦਾ ਵੀ ਸਾਨੂੰ ਮਾਰਜਨ ਕਿੰਨਾ ਕੁ ਮਿਲੇ, ਅਤੇ ਜਦੋਂ ਮਾਰਜਨ ਲੈ ਕੇ ਤੁਰਨਾ ਅਤੇ ਫਿਰ ਉੱਥੋਂ ਕਿਤੇ ਨਾ ਕਿਤੇ ਸਾਨੂੰ ਫਿਰ ਕੁਆਲਿਟੀ ਜਿਹੜੀ ਹੈ ਉਹ ਫਿਰ ਲੋਅ ਕਰਨੀ ਪੈਂਦੀ ਹੈ। ਅਤੇ ਜਦੋਂ ਲੋਅ ਕੁਆਲਿਟੀ ਕਰਦੇ ਆ ਦੁਕਾਨਦਾਰ ਅਤੇ ਉਹਦੇ ਨਾਲ ਫਿਰ ਨੁਕਸਾਨ ਜਿਹੜਾ ਜੀ ਉਹ ਸਾਨੂੰ ਸਾਰਿਆਂ ਨੂੰ ਹੁੰਦਾ। ਅਤੇ ਆਹ ਦੇਖ ਸਕਦੇ ਹੋ ਤੁਸੀਂ ਜਿਸ ਤਰ੍ਹਾਂ ਇਹਨਾਂ ਨੂੰ ਸੁਕਾ ਕੇ ਪ੍ਰੋਪਰ ਹੁਣ ਆਪਾਂ ਨੇ ਡੱਬਿਆਂ ਦੇ ਵਿੱਚ ਇਹਨਾਂ ਨੂੰ ਪਾਵਾਂਗੇ। ਅਤੇ ਇਸ ਕਰਕੇ ਜਦੋਂ ਵੀ ਤੁਸੀਂ ਚੀਜ਼ ਕੁਆਲਿਟੀ ਦੀ ਬਣਾਉਣੀ ਹੈ, ਉਦੋਂ ਤੁਹਾਨੂੰ ਫਿਰ ਥੋੜ੍ਹਾ ਜਿਹਾ ਮਿਹਨਤ ਕਰਨੀ ਪੈਣੀ ਹੈ। ਹੁਣ ਜਿਸ ਤਰ੍ਹਾਂ ਸਾਡੀ ਸਾਰੀ ਉਹ ਫੈਮਿਲੀ ਲਗਾਤਾਰ ਕਰ ਰਹੀ ਹੈ, ਪਰਮਿੰਦਰ ਭਾਜੀ ਲੱਗੇ ਹੋਏ ਨੇ ਲਗਾਤਾਰ, ਗੁਰਵਿੰਦਰ ਲੱਗਿਆ ਹੋਇਆ ਸਾਡਾ, ਲਗਾਤਾਰ ਮਿਹਨਤ ਕਰ ਰਹੇ ਨੇ ਸਾਰੇ। ਡੱਬੇ ਪੈਕ ਕਰ ਰਹੇ ਆ ਪ੍ਰੋਪਰ ਪੂਰੇ ਸਤਿਕਾਰ ਦੇ ਨਾਲ। ਅਸੀਂ ਇਹ ਸਾਰੇ ਆਪਣੇ ਪਰਿਵਾਰਕ ਮੈਂਬਰਾਂ ਨੂੰ ਅਤੇ ਸਾਡੇ ਚਾਹੁਣ ਵਾਲਿਆਂ ਨੂੰ, ਜਿਨ੍ਹਾਂ ਨੂੰ ਵੀ ਅਸੀਂ ਇਹ ਸਾਰੇ ਵਿਆਹ ਵਾਸਤੇ ਇਨਵੀਟੇਸ਼ਨ ਦੇਣੀ ਹੈ, ਉਹਨਾਂ ਸਾਰਿਆਂ ਤੱਕ ਇਹ ਚੀਜ਼ਾਂ ਲੈ ਕੇ ਜਾਣੀਆਂ ਨੇ ਅਸੀਂ। ਅਤੇ ਜਿੰਨੇ ਵੀ ਸਾਡੇ ਪਰਿਵਾਰਕ ਮੈਂਬਰ ਸਾਨੂੰ ਇਸ ਚੀਜ਼ ਨਾਲ ਦੇਖ ਰਹੇ ਨੇ, ਸੋ ਦੇਖ ਲਓ ਜੀ, ਆਹ ਇਸ ਤਰ੍ਹਾਂ ਦੇ ਡੱਬੇ ਤੁਹਾਡੇ ਤੱਕ ਪਹੁੰਚ ਜਾਣੇ ਨੇ। ਬਸ ਤਿਆਰੀਆਂ ਕਰ ਲਓ ਤੁਸੀਂ ਵੀ। ਅਤੇ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ, ਲਗਾਤਾਰ ਸਾਂਝ ਬਣਾ ਰਹੇ ਹੋ। ਅਤੇ ਆਹ ਦੇਖੋ ਸਾਰੀਆਂ ਪ੍ਰੋਪਰ ਚੀਜ਼ਾਂ ਜਿੱਦਾਂ ਬਣੀਆਂ ਹੋਈਆਂ, ਖੁਰਮੇ ਦੇਖ ਸਕਦੇ ਹੋ ਤੁਸੀਂ।
ਲਓ ਜੀ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਤਿਆਰ ਹੋ ਰਹੀਆਂ ਨੇ ਤੇ ਤੁਸੀਂ ਦੇਖ ਰਹੇ ਹੋ ਇਸ ਟਾਈਮ। ਆਮ ਤੌਰ ਦੇ ਉੱਤੇ ਜਿੱਦਾਂ ਮੈਂ ਪਹਿਲਾਂ ਕਿਹਾ ਵੀ ਬਹੁਤ ਘੱਟ ਅਸੀਂ ਅੱਜ ਕੱਲ੍ਹ ਰੈਡੀਮੇਡ ਜ਼ਿਆਦਾ ਲੈਣ ਲੱਗ ਗਏ ਹਾਂ ਲੋਕੀ, ਪਰ ਇਹ ਆ ਵੀ ਜਿੱਥੇ ਤੁਸੀਂ ਆਪਦੀ ਚੀਜ਼ ਬਣਾ ਕੇ ਕਰੋਗੇ ਤਾਂ ਉਹਦੇ ਵਰਗੀ ਰੀਸ ਕੋਈ ਨਹੀਂ। ਲਓ ਜੀ, ਆਹ ਹੁਣ ਲੂਣ ਵਾਲੀਆਂ ਪਕੌੜੀਆਂ ਤਿਆਰ ਹੋ ਰਹੀਆਂ ਨੇ, ਦੇਖ ਸਕਦੇ ਹੋ ਤੁਸੀਂ ਹੁਣ ਇਹਨਾਂ ਦੀ। ਆਹ ਲਓ ਜੀ, ਲਓ ਜੀ, ਇਹ ਲੂਣ ਵਾਲੀ ਪਕੌੜੀ ਤਿਆਰ ਹੋ ਰਹੀ ਹੈ, ਦੇਖ ਸਕਦੇ ਹੋ ਜਿਸ ਤਰ੍ਹਾਂ। ਲਓ ਜੀ, ਅੱਜ ਕੱਲ੍ਹ ਸ਼ੂਗਰ ਜ਼ਿਆਦਾ ਕਰਕੇ ਇਹ ਚੀਜ਼ਾਂ ਜ਼ਿਆਦਾ ਡੱਬਿਆਂ ਦੇ ਵਿੱਚ ਜ਼ਿਆਦਾ ਮਾਤਰਾ ਦੇ ਵਿੱਚ ਜਾਂਦੀਆਂ ਨੇ।
ਮਾੜਾ ਜਿਹਾ ਲਸਣ ਵੀ ਲੈ ਕੇ ਆਈ ਮੈਕਸੀ ਕਰਕੇ।
ਲਓ ਜੀ, ਆਹ ਮਸ਼ੀਨ ਭਰ ਕੇ ਇਹਦੇ ਨਾਲ ਇਹਨਾਂ ਨੇ ਫਿਰ ਦੁਬਾਰਾ। ਲਓ ਜੀ, ਆਹ ਲਓ ਮਸ਼ੀਨ ਘੁਮਾ ਕੇ ਇਹਨਾਂ ਨੇ, ਆਹ ਦੇਖੋ ਹੁਣ ਇਹ ਆਹ ਲਓ, ਆਹ ਨਾਲ ਦੀ ਨਾਲ ਬਣ ਰਹੀਆਂ ਨੇ ਜੀ ਪਕੌੜੀਆਂ। ਆਹ ਪੂਰੀ ਭਰ ਗਈ ਆ ਕੜਾਹੀ। ਇਸ ਤਰ੍ਹਾਂ ਇਹ ਤਿਆਰ ਹੁੰਦੀ ਹੈ ਜੀ ਲੂਣ ਵਾਲੀਆਂ ਪਕੌੜੀਆਂ। ਆਹ ਭਾਫ ਦੇਖ ਸਕਦੇ ਹੋ ਤੁਸੀਂ ਜਿਹੜੀ, ਆਹ ਦੇਖੋ ਜਿਸ ਤਰ੍ਹਾਂ ਇਹਨਾਂ ਨੇ ਹੁਣ ਇਹ ਮਸ਼ੀਨ ਤਿਆਰ ਕਰਨੀ ਆ। ਲਓ ਜੀ, ਪਕੌੜੀਆਂ ਫਿਰ ਤਿਆਰ ਨੇ। ਲਓ, ਹਾਂ, ਇਹ ਹੈ ਜੀ ਲੂਣ ਵਾਲੀ ਪਕੌੜੀ। ਤੁਸੀਂ ਜੁੜੇ ਹੋ Anmol Kirtan Vlogs UK ਦੇ ਨਾਲ ਤੇ ਮੈਂ ਗੁਰਪ੍ਰੀਤ ਸਿੰਘ ਚਾਹਲ ਮਾਛੀਵਾੜਾ ਸਾਹਿਬ ਤੋਂ ਤੁਹਾਡੇ ਨਾਲ ਲਾਈਵ ਆ ਜੀ। ਤੇ ਆ ਦੇਖ ਸਕਦੇ ਹੋ ਵਿਆਹ ਦੀ ਭਾਜੀ ਅਸੀਂ ਤਿਆਰ ਕਰ ਰਹੇ ਹਾਂ ਘਰੇ। ਇਹ ਚੀਜ਼ਾਂ ਬੇਸ਼ੱਕ ਅੱਜ ਕੱਲ੍ਹ ਅਸੀਂ ਰੈਡੀਮੇਡ ਚੀਜ਼ਾਂ ਲੈ ਕੇ ਖਾਣ ਲੱਗ ਗਏ ਹਾਂ ਜਾਂ ਵਿਆਹਾਂ ਦੇ ਵਿੱਚ ਵੀ ਅਸੀਂ ਇਹ ਸਾਰਾ ਕੁਝ ਬਣਾਉਣ ਲੱਗ ਗਏ, ਪਰ ਜ਼ਿਆਦਾਤਰ ਸਾਡੀ ਕੋਸ਼ਿਸ਼ ਹੁੰਦੀ ਹੈ ਜੀ ਕਿ ਬੱਚਿਆਂ ਦੇ ਵਿਆਹਾਂ 'ਤੇ ਆਪ ਸਾਰਾ ਹੱਥੀਂ ਤਿਆਰ ਕਰਵਾਈਏ। ਬੇਸ਼ੱਕ ਇਹ ਚੀਜ਼ਾਂ ਸਾਨੂੰ ਕੋਸਟਲੀ ਪੈਂਦੀਆਂ ਨੇ, ਪਰ ਇਹ ਆ ਵੀ ਇੱਕ ਵਿਸ਼ਵਾਸ ਬਣਿਆ ਹੁੰਦਾ ਕਿ ਅਸੀਂ ਆਪਣੇ ਅੱਖਾਂ ਦੇ ਸਾਹਮਣੇ ਆਪ ਤਿਆਰ ਕਰਵਾਈ ਹੈ ਚੀਜ਼ ਤੇ ਕੁਆਲਿਟੀ ਮੇਨਟੇਨ ਰੱਖੀ ਆ ਅਸੀਂ ਜਿੰਨੀ ਰੱਖ ਸਕਦੇ ਹਾਂ ਇਹਦੇ ਵਿੱਚੋਂ।
ਤੇ ਜਿਹੜਾ ਜ਼ਿਆਦਾ ਪੁਰਾਣਾ ਤੇਲ ਵਗੈਰਾ ਉਹਨੂੰ ਆਪਾਂ ਨਹੀਂ ਜ਼ਿਆਦਾ ਯੂਜ਼ ਕਰਦੇ, ਉਹਨੂੰ ਬਾਹਰ ਕੱਢ ਦਈਦਾ। ਤੇ ਆਹ ਦੇਖਦੇ ਹੋ ਬੱਚਿਆਂ ਦੀਆਂ ਡਿਊਟੀਆਂ ਲੱਗੀਆਂ ਹੋਈਆਂ ਨੇ ਜੀ, ਡੱਬੇ ਪੈਕ ਕਰਕੇ ਤੇ ਲਗਾਤਾਰ ਲੱਗੇ ਹੋਏ ਨੇ। ਪੂਰਾ ਸਾਡੀ ਸਾਰੀ ਟੀਮ ਲੱਗੀ ਹੋਈ ਹੈ। ਆਹ ਹੋ ਗਿਆ ਕੰਮ ਜੰਗੀ ਪੱਧਰ ਤੇ ਸ਼ੁਰੂ। ਆਹ ਦੇਖੋ, ਹਰ ਇੱਕ ਬੰਦਾ ਆਪਣੇ ਆਪਣੇ ਵੱਲੋਂ ਯੋਗਦਾਨ ਪਾ ਰਿਹਾ। ਇਹ ਸਾਡੇ ਇਟਾਲੀਅਨ ਨੇ, ਦੇਖੋ ਜੀ, ਇਹ ਸਾਡੇ ਇਹਨਾਂ ਨੇ ਹੁਣ ਇਹ ਜਿਹੜਾ ਤੁਸੀਂ ਦੇਖ ਰਹੇ ਨੇ ਜੂੜਾ ਕਰਨ ਦੀ ਪ੍ਰੈਕਟਿਸ ਕਰ ਰਿਹਾ ਹੁਣ ਇਹ, ਤੇ ਬਹੁਤ ਜਲਦੀ ਇਹਨੇ ਕੇਸ ਰੱਖਣੇ ਨੇ। ਤੇ ਲਓ ਜੀ, ਦੇਖ ਸਕਦੇ ਹੋ ਭਾਜੀ ਵਿਆਹ ਦੀ ਸਾਰੀ ਪੈਕ ਹੋ ਰਹੀ ਹੈ। ਸੋ ਡਬਲ ਟੱਚ ਕਰਕੇ ਲਾਈਕ ਜ਼ਰੂਰ ਕਰ ਦਿਓ ਜੀ, ਜਿਹੜੀ ਇਹ ਕੁਆਲਿਟੀ ਨੂੰ ਪਸੰਦ ਕਰਦੇ ਹੋ ਤੇ ਜਿਨ੍ਹਾਂ ਨੂੰ ਇਹ ਚੀਜ਼ਾਂ ਅੱਛੀਆਂ ਲੱਗਦੀਆਂ ਨੇ, ਕਿਉਂਕਿ ਹੁਣ ਇਹ ਬੀਤੇ ਸਮੇਂ ਦੀ ਗੱਲ ਰਹਿ ਜਾਣੀ ਆ ਵਿਆਹ ਦੀ ਜਿਹੜੀ ਆਪਾਂ ਜਿੱਦਾਂ ਭਾਜੀਆਂ ਘਰੇ ਤਿਆਰ ਕਰਦੇ ਆ, ਹਲਵਾਈ ਲਾਉਂਦੇ ਆ ਤੇ ਭੱਠੀ ਚੜਾਉਂਦੇ ਆ ਜਿਹਨੂੰ ਆਪਾਂ ਕਹਿੰਦੇ ਆ, ਇਹ ਚੀਜ਼ਾਂ ਹੁਣ ਇਹ ਬੀਤੇ ਸਮੇਂ ਦੀ ਗੱਲ ਰਹਿ ਜਾਣੀ ਆ। ਪਰ ਇਹ ਆ ਵੀ ਇਹ ਹੋਣੀਆਂ ਚਾਹੀਦੀਆਂ ਨੇ। ਜੇਕਰ ਤੁਸੀਂ ਹੈਲਦੀ ਖਾਣਾ ਚਾਹੁੰਦੇ ਹੋ ਨਾ, ਤਾਂ ਤੁਸੀਂ ਆਪਣਾ ਘਰੇ ਤਿਆਰ ਕਰੋ। ਹੁਣ ਆਹ ਸ਼ੱਕਰਪਾਰੇ ਨੇ, ਬੇਸ਼ੱਕ ਅਸੀਂ ਮਿੱਠਾ ਖਾਣ ਨੂੰ ਕਹਿੰਦੇ ਆ ਵੀ ਮਿੱਠਾ ਘੱਟ ਖਾਈਏ, ਪਰ ਇਹ ਹੁਣ ਆਪਣੀਆਂ ਅੱਖਾਂ ਦੇ ਸਾਹਮਣੇ ਤਿਆਰ ਹੋਈਆਂ ਨੇ ਵੀ ਮਿੱਠੇ ਦੀ ਵੀ ਕੁਆਲਿਟੀ ਵਧੀਆ, ਈਵਨ ਜਿਹੜਾ ਪੂਰਾ ਵਧੀਆ ਗੁੜ ਜਿਹੜਾ ਆਪਣਾ ਘਰ ਦੀ ਘਲਾੜੀ ਦਾ ਗੁੜ ਹੁੰਦਾ, ਉਹ ਇਹਦੇ ਵਿੱਚ ਆਪਾਂ ਨੇ ਇਹ 'ਚ ਯੂਜ਼ ਕੀਤਾ ਤੇ ਪ੍ਰੋਪਰ ਘਿਓ ਜਿਹੜਾ ਆਪਾਂ ਇਹਦੇ 'ਚ ਵਰਤਿਆ ਉਹ ਸਾਨੂੰ ਪਤਾ ਵੀ ਅੱਛੀ ਕੁਆਲਿਟੀ ਹੈ। ਇਸੇ ਤਰ੍ਹਾਂ ਮੈਦਾ ਵੀ ਪ੍ਰੋਪਰ ਵਧੀਆ ਜਿਹੜਾ ਅੱਛਾ ਇਹਦੇ 'ਚ ਯੂਜ਼ ਕੀਤਾ। ਹਰ ਇੱਕ ਚੀਜ਼ ਇਹਦੇ ਵਿੱਚ ਕੁਆਲਿਟੀ ਦੀ ਯੂਜ਼ ਕੀਤੀ ਆਪਾਂ ਨੇ। ਇਸੇ ਕਰਕੇ ਆਪਣੇ ਸਾਹਮਣੇ ਜਿਹੜੀ ਚੀਜ਼ ਤਿਆਰ ਹੋਈ ਹੈ ਤੇ ਉਹ ਆਪਾਂ ਨੂੰ ਪਤਾ ਹੈ ਵੀ ਇਹਦੇ ਵਿੱਚ ਆਪਾਂ ਨੇ ਕੀ ਕੀ ਪਾਇਆ। ਤੇ ਨਹੀਂ ਆਮ ਤੌਰ ਦੇ ਉੱਤੇ ਜਿਹੜੀ ਚੀਜ਼ ਆਪਾਂ ਕਈ ਵਾਰੀ ਖਾਂਦੇ ਹਾਂ, ਮਨ 'ਚ ਧੁੜਕੂ ਜਿਹਾ ਰਹਿੰਦਾ ਵੀ ਯਾਰ ਪਤਾ ਨਹੀਂ ਕੀ ਪਾਇਆ ਹੋਊਗਾ, ਕਿਸ ਤਰ੍ਹਾਂ ਇਹ ਬਣੀਆਂ ਹੋਣਗੀਆਂ, ਪਰ ਇਹ ਸਭ ਕੁਝ ਤੁਹਾਡੇ ਸਾਹਮਣੇ ਬਣ ਰਿਹਾ, ਜੋ ਵੀ ਬਣ ਰਿਹਾ ਦੇਖ ਸਕਦੇ ਹੋ ਤੁਸੀਂ। ਜਿੱਦਾਂ ਮੈਂ ਦਿਖਾਇਆ ਸੀ ਤੁਹਾਨੂੰ ਪਕੌੜੀਆਂ, ਨੂਣ ਵਾਲੀਆਂ ਪਕੌੜੀਆਂ ਕੱਢੀਆਂ ਜਾ ਰਹੀਆਂ ਨੇ। ਤੇ ਜ਼ਰੂਰ ਕੋਸ਼ਿਸ਼ ਕਰਿਆ ਕਰੋ ਜਦੋਂ ਵੀ ਕਿਤੇ ਬੱਚੇ ਬੱਚੀਆਂ ਦੇ ਵਿਆਹਾਂ ਦਾ ਕਾਰਜ ਕਰਦੇ ਹੋ, ਬੇਸ਼ੱਕ ਅੱਜ ਕੱਲ੍ਹ ਪੈਲਸਾਂ 'ਚ ਸਾਰਾ ਕੁਝ ਕਰਦੇ ਹਾਂ ਅਸੀਂ, ਪਰ ਕੋਸ਼ਿਸ਼ ਕਰੋ ਵੀ ਜਿਹੜੀਆਂ ਕੁਝ ਚੀਜ਼ਾਂ ਜਿਹੜੀਆਂ ਤੁਹਾਡੇ ਆਪਣੀ ਨਿਗਰਾਨੀ ਦੇ ਵਿੱਚ ਬਣਨ, ਤਾਂ ਕਿ ਤੁਹਾਨੂੰ ਪਤਾ ਹੋਵੇ ਵੀ ਤੁਸੀਂ ਬਣਾਇਆ ਕੀ ਹੈ ਤੇ ਤੁਸੀਂ ਖਾ ਕੀ ਰਹੇ ਹੋ, ਤਾਂ ਕਿ ਜਦੋਂ ਵਿਸ਼ਵਾਸ ਨਾਲ ਖਾਓਗੇ ਨਾ ਤੇ ਉਹਦੀ ਰੀਸ ਹੀ ਵੱਖਰੀ ਹੈ ਜੀ। ਸੋ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਤੇ ਜਿਨ੍ਹਾਂ ਦੋਸਤਾਂ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜ਼ਰੂਰ ਕਰ ਲਓ ਜੀ। ਸਾਡਾ ਪਰਿਵਾਰਕ ਚੈਨਲ ਹੈ ਤੇ ਇਹਦੇ ਉੱਤੇ ਧਾਰਮਿਕ ਜਿਹੜੀ ਹੈ ਤੁਹਾਨੂੰ ਬਹੁਤ ਕੁਝ ਦੇਖਣ ਨੂੰ ਮਿਲਦਾ ਤੇ ਵਲੌਗ ਇਦਾਂ ਦੇ, ਔਰ ਇਸ ਤੋਂ ਇਲਾਵਾ ਖਬਰਾਂ ਪੰਜਾਬ ਦੇ ਨਾਲ ਜੁੜੀਆਂ ਹੋਈਆਂ ਬਹੁਤ ਸਾਰੀਆਂ ਖਬਰਾਂ ਤੁਹਾਡੇ ਨਾਲ ਸਾਂਝ ਪਵਾਈ ਦੀ ਹੈ। ਤੇ ਜ਼ਰੂਰ ਸਾਂਝ ਬਣਾਓ ਜੀ Anmol Kirtan Vlogs UK ਦੇ ਨਾਲ। ਧੰਨਵਾਦੀ ਹਾਂ ਤੁਹਾਡੇ ਸਾਰਿਆਂ ਦੇ। ਲਓ ਤੁਹਾਨੂੰ ਵਿਆਹ ਦੀ ਤੁਹਾਨੂੰ ਦਿਖਾਤੀ ਸਾਰੀ ਲਾਈਵ ਅਸੀਂ ਕਵਰੇਜ, ਤੇ ਧੰਨਵਾਦ ਤੁਹਾਡਾ ਸਾਰਿਆਂ ਦਾ। ਤੇ ਦਿਓ ਇਜਾਜ਼ਤ ਜੀ ਆਪਣੇ ਦੋਸਤ ਅਤੇ ਹੋਸਟ ਗੁਰਪ੍ਰੀਤ ਸਿੰਘ ਚਾਹਲ ਨੂੰ। ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।